ਹਾਂਜੀ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਵੀਰ ਜੀ ਤੁਹਾਡਾ ਆਪਣੇ Manjinder Dairy Farm ਦੇ ਵਿੱਚ। ਵੀਰ ਜੀ, ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਪ੍ਰਿੰਗੜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਇੱਕ ਮਾਲੀ ਸੇਲ ਕਰਨਾ ਵੀਰ ਜੀ ਹੋਣਾ ਨੇ, ਤੇ ਵੀਰ ਜੀ ਹੋਣਾ ਬਾਰੇ ਸਾਰੀ ਡਿਟੇਲ ਲੈਨੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਕੀ ਨਾਮ ਵੀਰ ਜੀ ਆਪਣਾ?
ਗੁਰਸੇਵਕ ਸਿੰਘ ਜੀ।
ਹਾਂਜੀ, ਤੇ ਪਿੰਡ ਪ੍ਰਿੰਗੜੀ ਜੀ।
ਰਿੰਗੜੀ ਹੈ ਜੀ।
ਠੀਕ ਹੈ, ਤੇ ਮਾਲੀ ਬਾਰੇ ਸਾਰੀ ਡਿਟੇਲ ਦੱਸੋ ਵੀਰ ਜੀ।
ਮਾਲੀ ਆਪਣੇ ਘਰ ਦਾ ਹੈ ਜੀ।
ਹਾਂਜੀ, ਮਾਂ ਇਹਦੀ ਆਪਣੇ ਕੋਲੇ ਆ ਜੀ?
ਹਾਂਜੀ ਹਾਂਜੀ, ਕੋਲੇ ਕੋਲੇ ਆ।
ਠੀਕ ਹੈ ਵੀਰ ਜੀ।
ਹਾਂਜੀ।
ਤੇ ਕਿੰਨੇ ਚਿਰ ਦਾ ਹੋ ਗਿਆ ਜੀ ਇਹ?
ਇਹ ਕੋਈ ਹੋਏਗਾ ਢਾਈ ਢਾਈਆਂ ਕੁ ਸਾਲਾਂ ਦਾ ਜੀ।
ਠੀਕ ਹੈ ਵੀਰ ਜੀ। ਤੇ ਦੋਂਦਾ ਕਿ ਖੀਰਾ ਜੀ? ਚਲੋ ਤੁਹਾਨੂੰ ਦੰਦਾਂ ਦਾ ਬਾਰੇ ਨਹੀਂ ਪਤਾ, ਚਲੋ।
ਦੰਦਾਂ ਬਾਰੇ ਆਪਾਂ ਨੂੰ ਨਹੀਂ ਨਾ ਮਾਰ ਆ ਕੋਲ
ਹਾਂਜੀ, ਤੇ ਚਲੋ ਆਪਾਂ ਖੋਲ ਕੇ ਵਿਖਾਈਏ ਵੀਰਾਂ ਨੂੰ। ਹਾਂਜੀ, ਲਓ ਵੀਰ ਜੀ, ਵੇਖ ਸਕਦੇ ਜੇ, ਨੀਲੀ ਰਾਵੀ ਦਾ ਮਾਲੀ ਆ। ਅੱਖਾਂ ਦੋਵੇਂ ਬਿੱਲੀਆਂ, ਅਗਲੇ ਪੈਰਾਂ ਦੇ ਨਿਸ਼ਾਨ ਵੀ ਹੈਗਾ, ਪਿਛਲਿਆਂ ਤੇ ਵੀ ਹੈਗਾ। ਲੈ ਆਓ ਵੀਰ ਜੀ, ਲੈ ਆਓ। ਇਹ ਮੱਝਾਂ ਮੁੱਝਾਂ ਕ੍ਰੋਸ ਤਾਂ ਨਹੀਂ ਅਜੇ ਕਰਦਾ ਹੋਣਾ ਕਿ?
ਕਰਦਾ ਵੀਰ ਜੀ, ਕਰਦਾ।
ਕਰਦਾ ਵੀਰ ਜੀ?
ਹਾਂ, ਕਰਦਾ ਕਰਦਾ।
ਠੀਕ ਹੈ, ਤੇ ਕਿੰਨੀ ਕੁ ਡਿਮਾਂਡ ਮੁੜ ਵੀਰ ਜੀ ਇਹਦੀ ਕਰਦੇ ਆ?
ਇਹਦਾ ਪੈਂਤੀ ਹਜ਼ਾਰ ਮੰਗਦੇ ਜੀ।
ਠੀਕ ਹੈ ਵੀਰ ਜੀ, ਠੀਕ। ਪੈਂਤੀ ਹਜ਼ਾਰ ਰੁਪਏ ਮੰਗਦੇ?
ਹਾਂਜੀ ਹਾਂਜੀ।
ਤੇ ਆਏ ਗਿਆ ਦਾ ਮਾਨਤਾਨ ਵੀਰ ਜੀ?
ਉਹ ਮਾਨਤਾਨ ਹੋ ਜਾਊਗਾ, ਕਰ ਦਾਂਗੇ ਜੀ।
ਠੀਕ ਹੈ ਵੀਰ ਜੀ, ਠੀਕ। ਚਲੋ ਜਿਹੜਾ ਕੋਈ ਭੈਣ ਭਰਾ ਆਪਣੀ ਵੀਡੀਓ ਵੇਖ ਕੇ ਆਵੇ, ਉਹਨਾਂ ਦਾ ਮਾਨਤਾਨ ਵੀਰ ਜੀ ਕਰ ਦਿਓ।
ਹਾਂਜੀ।
ਠੀਕ ਹੈ ਵੀਰ ਜੀ। ਲਓ ਵੀਰ ਜੀ, ਵੇਖ ਸਕਦੇ ਜੇ, ਜਿਹੜਾ ਕੋਈ ਭੈਣ ਭਰਾ ਆਵੇ ਇਹਨਾਂ ਦੇ ਘਰ ਆਣ ਕੇ ਇਹਨਾਂ ਨਾਲ ਨਿਰਖ ਪਰਖ ਆਪਦੀ ਇੱਥੇ ਕਰਕੇ ਵੇਖ ਕੇ ਆ ਤੇ ਫਿਰ ਇਹਨਾਂ ਨਾਲ ਸੌਦਾ ਕਰ ਲੈਣ। ਵਧੀਆ ਮਾਲੀ ਆ। ਟੈਸਟੀਕਲ ਵੀਰ ਜੀ ਚੈੱਕ ਕਰ ਲਓ ਇੱਕ ਵਾਰੀ। ਤੇ ਅੱਗੇ ਤੁਸੀਂ ਬੱਕਰੇ ਦੀ ਬਣਾਉਣੀ ਵੀਰ ਜੀ?
ਹਾਂਜੀ, ਇੱਕ ਆਹ ਆਪਣੇ ਕੋਲ ਜਾਨਵਰ।
ਚਲੋ ਵਿਖਾ ਦਿੰਦੇ ਆਹ ਬੱਕਰਾ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਵੀਰ ਜੀ, ਵੇਖ ਸਕਦੇ ਜੇ, ਬੱਕਰੇ ਦੀ ਵੀਰ ਜੀ ਉਹਨਾਂ ਨੇ ਸੇਲ ਕਰਨਾ ਵਾ। ਤੇ ਕਿੰਨੀ ਕੁ ਡਿਮਾਂਡ ਮੁੰਡ ਵੀਰ ਜੀ ਕਰਦੇ ਇਹਦੀ?
ਇਹਦਾ ਪੱਚੀ ਹਜ਼ਾਰ ਮੰਗਦੇ ਆ ਜੀ।
ਪੱਚੀ ਹਜ਼ਾਰ ਰੁਪਈਆ ਮੰਗਦੇ?
ਹਾਂਜੀ ਹਾਂਜੀ।
ਠੀਕ ਹੈ, ਤੇ ਦੇਣਾ ਕਿੰਨੇ ਦਾ? ਉਹਨੇ ਹੀ ਆਪਾਂ ਮੰਗਣਿਆ ਵੀ ਜਿੰਨੇ ਦਾ ਦੇਣਾ ਜੈਸ ਨੂੰ ਕਰ ਦਿਓ ਇੱਕ ਵਾਰੀ।
ਜੈਸ ਨੂੰ ਇੱਕੀ ਵਿੱਚ ਗੱਲ ਮੇੜ ਦਾਂਗੇ, ਇਹ ਤੋਂ ਘੱਟ ਨਹੀਂ ਆਪਾਂ ਕਰਨੀ।
ਇੱਕੀ ਚ?
ਹਾਂ।
ਚੱਲ ਛੱਡ ਦਿਓ ਵੀਹ ਦਾ, ਜੇ ਕੋਈ ਭੈਣ ਭਰਾ ਆਊ ਆਪਣੀ ਵੀਡੀਓ ਵੇਖਿਆ ਦੇ ਦਿਓ ਹੈਂ।
ਚੱਲ ਕੋਈ ਨਹੀਂ, ਕਰ ਦਾਂਗੇ। ਹਾਂ, ਕਰ ਦਾਂਗੇ।
ਤੇ ਇੱਕ ਆਪਣਾ ਵੀਰ ਜੀ ਐਡਰੈਸ ਬੋਲ ਦਿਓ ਫਿਰ ਤੋਂ ਤੇ ਆਪਣਾ ਨੰਬਰ ਬੋਲ ਦਿਓ।
ਇਹ ਆਪਣਾ ਤਹਿਸੀਲ ਪੱਟੀ ਹੈ ਜੀ, ਜ਼ਿਲ੍ਹਾ ਤਰਨਤਾਰਨ ਹੈ, ਪਿੰਡ ਪ੍ਰਿੰਗੜੀ ਹੈ ਜੀ।
ਹਾਂਜੀ। ਹਾਂ ਹਾਂਜੀ, ਤੇ ਇੱਕ ਨੰਬਰ ਬੋਲ ਦਿਓ ਆਪਦਾ।
ਨੰਬਰ ਨੰਬਰ ਆਪਣਾ ਸੱਤ ਸੱਤ ਇੱਕ ਜ਼ੀਰੋ ਚਾਰ ਪੈਂਤੀ ਸੱਤ ਅਠੱਤਰ ਜੀ।
ਠੀਕ ਹੈ ਵੀਰ ਜੀ। ਠੀਕ ਹੈ ਵੀਰ ਜੀ। ਤੇ ਜਿਹੜਾ ਕੋਈ ਭੈਣ ਭਰਾ ਉਹਨਾਂ ਦਾ ਫੁੱਲ ਮਾਨਤਾਨ ਵੀਰ ਜੀ ਕਰ ਦਿਓ ਹੈਂ।
ਹਾਂ, ਕਰਦਾ ਕਰ ਦਾਂਗੇ ਮੈਂ।
ਠੀਕ ਹੈ ਵੀਰ ਜੀ, ਠੀਕ।